ਇਹ ਤਾਂ ਇੱਥੇ ਨੇ, ਤੁਹਾਨੂੰ ਪਤਾ ਨਹੀਂ ਪੰਜਾਬੀ ਲੰਗਰ ਲਾਉਣ ਵਾਲੇ, ਇਹ ਕਿਤੇ ਕੰਮ ਤੋਂ ਵਿਹਲੇ ਨਹੀਂ ਹੁੰਦੇ। ਛਕ ਲਓ ਵੀਰ ਜੀ, ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ। ਸਾਹੋਕੇ ਤੇ ਭੂਰਿਆਂ ਦੀ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਜਾਂਦਾ ਹੈ ਤੇ ਸੇਵਾਦਾਰ ਵੱਧ ਚੜ੍ਹ ਕੇ ਇਸ ਲੰਗਰ 'ਚ ਹਿੱਸੇ ਪਾਉਂਦੇ ਨੇ ਤੇ ਆਪਣੇ ਸੰਗਤਾਂ ਵੱਲੋਂ ਵੀ ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਲੰਗਰ ਖੜ ਕੇ ਛਕਿਆ ਜਾਂਦਾ ਹੈ। ਬਹੁਤ ਬਹੁਤ ਧੰਨਵਾਦ ਹੈ ਸੰਗਤ ਦਾ।
ਆਰਾਮ ਨਾਲ, ਆਰਾਮ ਨਾਲ।
ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ। ਛਕ ਲਓ ਵੀਰ ਜੀ, ਛਕ ਲਓ, ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ, ਗਰਮਾ ਗਰਮ ਪ੍ਰਸਾਦੇ। ਛਕ ਲਓ ਵੀਰ ਜੀ, ਛਕ ਲਓ। ਇੱਕ ਹੋਰ ਮੇਰੇ ਵੀਰ ਵੱਲੋਂ ਗੁਰੂ ਕੇ ਲੰਗਰਾਂ 'ਚ 100 ਲੱਖ ਦਮੜੇ ਗੁਰੂ ਕੇ ਲੰਗਰਾਂ 'ਚ ਹਿੱਸੇ ਪਾਏ ਹੋਏ ਨੇ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ ਉਹਨਾਂ ਨੂੰ ਤੇ ਅੱਗੇ ਤੋਂ ਦਾਨ ਕਰਨ ਦਾ ਬਲ ਬਖਸ਼ਣ। ਜਿਹੜੇ ਖਜ਼ਾਨਿਆਂ 'ਚੋਂ ਮਾਇਆ ਆਈ ਹੈ, ਉਹ ਖਜ਼ਾਨੇ ਭਰਪੂਰ ਰੱਖਣ। ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ। ਛਕ ਲਓ ਵੀਰ ਜੀ, ਛਕ ਲਓ। ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ।
ਜਾਂਦੀ ਵਾਰੀ।
ਸੇਵਾ ਵਾਲੋ, ਜਾਮ ਨਾ ਬਾਹਲਾ ਲਵਾਇਆ ਕਰੋ, ਥੋੜ੍ਹਾ ਜਿਹਾ ਅੱਗੇ ਆ ਜਾਇਆ ਕਰੋ। ਆਰਟੀਗਾ ਗੱਡੀ ਵਾਲੇ ਵੀਰ ਦਾ ਬਹੁਤ ਧੰਨਵਾਦ ਆ, ਜਿਹਨੇ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਲੰਗਰ ਛਕਿਆ। ਵਾਹਿਗੁਰੂ ਵੀਰ ਦੀ ਯਾਤਰਾ ਸਫਲ ਕਰੇ ਤੇ ਵੀਰ ਨੂੰ
ਸਤਿ ਸ੍ਰੀ ਅਕਾਲ, ਕੀ ਹਾਲ? ਹੋਰ ਵੀ?
ਇੱਕ ਹੋਰ ਮੇਰੇ ਵੀਰ ਵੱਲੋਂ 200 ਦਮੜੇ
ਲਓ, ਲਓ, ਲਓ। ਉਧਰ ਲਵਾ ਕਰ, ਉਧਰ।
ਚੜ੍ਹਦੀ ਕਲਾ ਬਖਸ਼ਣ ਤੇ ਅੱਗੇ ਤੋਂ ਦਾਨ ਕਰਨ ਦਾ ਬਲ ਬਖਸ਼ਣ। ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ। ਇੱਕ ਹੋਰ ਮੇਰੇ ਵੀਰ ਵੱਲੋਂ 100 ਲੱਖ ਦਮੜੇ ਗੁਰੂ ਕੇ ਲੰਗਰਾਂ 'ਚ ਹਿੱਸੇ ਪਾਏ ਹੋਏ ਨੇ। ਵਾਹਿਗੁਰੂ ਆਪੇ ਜਾਣੀ ਜਾਣ ਨੇ, ਜਿਹੜੇ ਖਜ਼ਾਨੇ ਚੋਂ। ਜੱਗੀ, ਬਾਹਲੀ ਦੂਰ ਨਾ ਜਾਇਆ ਕਰੋ, ਨੇੜੇ ਰਹਿ ਕੇ ਇੱਥੇ ਹੀ, ਬਾਹਲੀ ਦੂਰ ਵਗ ਜਾਂਦੇ ਹੋ ਯਾਰ। ਪਿੱਛੇ PRTC ਬੱਸ ਆ ਗਈ ਭਾਈ, ਉਹਨਾਂ ਕੋਲੇ ਟਾਈਮ ਘੱਟ ਹੀ ਹੁੰਦਾ ਵੀਰ ਬਣ ਕੇ, ਜਾਮ ਖੁਲ੍ਹਾ ਦਿਆ ਕਰੋ। ਹੌਲੀ ਹੌਲੀ ਜਾਣ ਦਿਓ ਗੱਡੀਆਂ, ਹੌਲੀ ਹੌਲੀ ਪਿਆਰ ਨਾਲ, ਪਿਆਰ ਨਾਲ ਜਾਣ ਦਿਓ ਵੀਰ। ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ ਛਕ ਲਓ ਮੇਰੇ ਵੀਰ। ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ ਛਕ ਲਓ ਮੇਰੇ ਵੀਰ, ਗਰਮਾ ਗਰਮ ਖੀਰ।
ਹੌਲੀ ਹੌਲੀ ਸੇਵਾਦਾਰੋ, ਹੌਲੀ ਹੌਲੀ ਜਾਣ ਦਿਓ ਗੱਡੀਆਂ, ਹੌਲੀ ਹੌਲੀ ਪਿਆਰ ਤੇ ਸਤਿਕਾਰ ਨਾਲ। ਉਹ ਜਾਮ ਖੋਲ ਲਓ। ਤੇ ਪ੍ਰਸਾਦੇ ਦਾ ਲੰਗਰ ਵੀ ਚੱਲ ਰਿਹਾ ਪੰਗਤ 'ਚ, ਜੇ ਕਿਸੇ ਨੇ ਛਕਣਾ ਬੈਠ ਕੇ ਛਕ ਸਕਦਾ। ਗਰਮਾ ਗਰਮ ਸਾਗ, ਗਰਮਾ ਗਰਮ ਪ੍ਰਸਾਦੇ। ਉਹ ਲੰਗਰ ਨਿਕਲਦਾ ਸੀ ਚੰਡੀਗੜ੍ਹ
ਪ੍ਰਸਾਦਾ ਰੱਖ ਇੱਧਰ।
ਪ੍ਰਸਾਦਾ ਹੀ ਲੱਗਦਾ ਹੈ। ਫਾਈਵ ਸਟਾਰ ਹੋਟਲਾਂ 'ਚ ਨਹੀਂ ਇਹ ਜਿਹਾ ਲੰਗਰ ਮਿਲਦਾ। ਆਪਣੇ ਗੁਰੂ ਕੇ ਲੰਗਰਾਂ 'ਚ ਹਿੱਸੇ ਪਾਏ ਗਏ ਨੇ। ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ। ਛਕ ਲਓ ਵੀਰ ਜੀ, ਛਕ ਲਓ ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ। ਇਹ ਸਭ ਪਿੰਡ ਸਾਹੋਕੇ ਢੱਡਰੀਆਂ ਤੇ ਧੂੜਿਆਂ ਦੇ ਸੰਗਤ ਵੱਲੋਂ ਲੰਗਰ ਲਗਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ। ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਲੰਗਰ ਲਗਾਉਂਦੇ ਨੇ ਇੱਥੇ ਤੇ ਸੰਗਤਾਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਛਕਾਉਂਦੇ ਨੇ। ਬਹੁਤ ਹੀ ਸੇਵਾ ਕਰਦੇ ਨੇ ਵੀਰ ਹਰ ਸਾਲ ਦੀ ਤਰ੍ਹਾਂ। ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ, ਗਰਮਾ ਗਰਮ ਪ੍ਰਸਾਦੇ ਅੰਦਰ ਪੰਗਤ ਚ ਚੱਲ ਰਹੇ ਨੇ। ਜੇ ਕਿਸੇ ਵੀਰ ਨੇ ਪ੍ਰਸਾਦੇ ਵੀ ਛਕਣੇ ਹੋਣ, ਉਹ ਵੀ ਛਕ ਸਕਦਾ। ਇੱਕ ਹੋਰ ਸੋਨਾਲੀਕਾ ਟਰੈਕਟਰ ਵਾਲੇ ਵੀਰ ਵੱਲੋਂ ਗੁਰੂ ਕੇ ਲੰਗਰਾਂ 'ਚ ਦਾਲ ਦੀ ਸੇਵਾ ਕੀਤੀ ਗਈ ਹੈ। ਵੀਰ ਨੂੰ ਅੱਗੇ ਤੋਂ ਦਾਨ ਕਰਨ ਦਾ ਬਲ ਬਖਸ਼ਣ ਤੇ ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ। ਛਕ ਲਓ ਵੀਰ ਜੀ, ਛਕ ਲਓ ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ। ਪਿਆਰ ਨਾਲ ਵੀਰ, ਪਿਆਰ ਨਾਲ, ਹੌਲੀ ਹੌਲੀ ਲੰਘ ਜਾਓ। ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ ਛਕ ਲਓ ਵੀਰ ਜੀ, ਛਕ ਲਓ ਗਰਮਾ ਗਰਮ ਖੀਰ। ਕੱਲ੍ਹ ਨੂੰ ਨਹੀਂ ਮਿਲਣੀ ਮੇਰੇ ਵੀਰ ਗਰਮਾ ਗਰਮ ਖੀਰ, ਕੱਲ੍ਹ ਨੂੰ ਸਾਲ ਤੋਂ ਬਾਅਦ ਨਹੀਂ ਮਿਲਣੀ ਇਹ। ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ ਛਕ ਲਓ ਵੀਰ ਜੀ, ਛਕ ਲਓ ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ। ਕਮੇਟੀ ਨੂੰ ਸਾਰੇ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ ਜਿਹਨੇ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਲੰਗਰ ਛਕਿਆ ਤੇ ਨਾਲ ਵੀਰਾਂ ਨੂੰ ਛਕਾਇਆ। ਬਹੁਤ ਬਹੁਤ ਧੰਨਵਾਦ ਹੈ ਵੀਰ ਦਾ। ਵੀਰ ਦੀ ਯਾਤਰਾ ਸਫਲ ਕਰਨ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ, ਵੀਰ ਨੂੰ ਤਰੱਕੀਆਂ ਬਖਸ਼ਣ। ਗਰਮਾ ਗਰਮ ਖੀਰ ਤੇ ਗਰਮਾ ਗਰਮ ਚਾਹ ਛਕ ਲਓ ਮੇਰੇ ਵੀਰ, ਗਰਮਾ ਗਰਮ ਖੀਰ।
ਸੇਵਾਦਾਰੋ, ਵਿਚਾਲੇ ਨਾ ਹੋਇਆ ਕਰੋ। ਗਰਮਾ ਗਰਮ ਖੀਰ, ਇੱਕ ਹੋਰ ਗੱਡੀ ਵਾਲੇ ਵੀਰ ਵੱਲੋਂ 50 ਲੱਖ, 100 ਲੱਖ ਦਮੜੇ ਗੁਰੂ ਕੇ ਲੰਗਰਾਂ 'ਚ ਹਿੱਸੇ ਪਾਏ।